ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਹਿਲੀ ਗੱਲ ਇਹ ਆ,
ਮੁਲਾਜ਼ਮਾਂ ਨੂੰ ਸਿਰਫ ਇਹ ਦਿਖਾ ਰਹੀ ਹੈ ਕਿ ਯੂਪੀਐਸ ਸਕੀਮ 'ਚ ਤੁਹਾਨੂੰ ਪੰਜਾਹ ਪਰਸੈਂਟ ਅਸੀਂ ਪੈਨਸ਼ਨ ਦੇ ਰਹੇ ਹਾਂ, ਜਿਵੇਂ ਕਿ ਓਲਡ ਪੈਨਸ਼ਨ ਸਕੀਮ 'ਚ ਮਿਲਦੀ ਹੈ। ਪਰ ਜਿਹੜਾ ਆਪਣੀ ਸਾਰੀ ਉਮਰ ਦਾ ਜੋੜਿਆ ਹੈ, ਜੋ ਸਾਡੀ ਕਮਾਈ ਹੈ, ਜੋ ਅਸੀਂ ਬਚਤ ਕਰਕੇ ਯੂਪੀਐਸ ਦੇ ਵਿੱਚ ਐਨਪੀਐਸ, ਪੀਐਫਆਰਡੀਏ ਨੂੰ ਦੇ ਰਹੇ ਹਾਂ, ਉਹ ਸਾਰਾ ਦਾ ਸਾਰਾ ਹਿੱਸਾ ਜਿਹੜਾ ਹੈਗਾ ਉਹ ਸਰਕਾਰ ਖਾ ਰਹੀ ਹੈ। ਤੁਹਾਨੂੰ ਸਿਰਫ ਲਾਸਟ ਵਾਲੀ ਬੇਸਿਕ ਪੇ ਹੈ ਜਿਹੜੀ, ਉਹਦਾ ਪੰਜਾਹ ਪਰਸੈਂਟ ਹਿੱਸਾ ਮਿਲੂਗਾ। ਸੋ ਇਸੇ ਲਈ ਜਿਹੜੀ ਯੂਪੀਐਸ ਸਕੀਮ ਹੈ, ਉਹ ਐਨਪੀਐਸ ਤੋਂ ਵੀ ਜ਼ਿਆਦਾ ਘਾਤਕ ਹੈ। ਸੋ ਇਸੇ ਲਈ ਤੁਹਾਡੇ ਸਾਰੇ ਕਰਮਚਾਰੀਆਂ ਦੇ ਸਹਿਯੋਗ ਦੀ ਆਸ ਕਰਦੇ ਹਾਂ ਤੇ ਅਸੀਂ ਇਹ ਵੀ ਆਸ ਕਰਦੇ ਹਾਂ ਕਿ ਭਵਿੱਖ ਵਿੱਚ ਸਾਡੇ ਸੰਘਰਸ਼ਾਂ ਨੂੰ ਹੋਰ ਵੀ ਤਿੱਖੇ ਰੂਪ 'ਚ ਲਾਗੂ ਕੀਤਾ ਜਾਊਗਾ ਤੇ ਤੁਸੀਂ ਇਸ ਵਿੱਚ ਵੱਧ ਚੜ੍ਹ ਕੇ ਸ਼ਮੂਲੀਅਤ ਕਰੋਗੇ ਤਾਂ ਕਿ ਅਸੀਂ ਪੁਰਾਣੀ ਪੈਨਸ਼ਨ ਸਕੀਮ ਨੂੰ ਲਾਗੂ ਕਰਾ ਸਕੀਏ। ਧੰਨਵਾਦ।